ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਗਾਵਾਂ ਦਿਖਾਉਣੇ ਆ ਬਾਈ। ਪਹਿਲੇ ਨੰਬਰ ਵਾਲੀ ਦਾ ਚੋਣ ਚਵਾ ਦੇਖੋ, ਤਾਜੀ ਸੂਈ ਆ, ਬੱਚਾ ਇਹਦੇ ਮਗਰ ਬਾਈ ਬੱਸੀ ਆ ਗਈ ਨਾ।
ਹਾਂ, ਬੱਚੇ ਇਹਦੇ ਮਗਰ ਬਾਈ।
ਬੱਸੀ ਬਾਈ ਬਹੁਤ ਚੰਗੀ ਆ ਗਈ। ਜਿਹੜੀ ਵੀਡੀਓ ਬਣਾਈ ਆ ਪਿੰਡ ਸੈਦੋ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਪੈ ਜਾਂਦੀ ਆ। ਬਾਕੀ ਬਾਈ ਨੇ ਨਾ ਕੋਈ ਬੱਚਾ ਲਾਇਆ ਨਾ ਨਿਆਣਾ ਪਾਇਆ, ਮੌਜ ਨਾਲ ਬਹਿ ਗਿਆ ਬਾਈ, ਕੋਈ ਚੱਕਰ ਨਹੀਂ। ਚੋਣ ਜਵਾਬ ਬਹੁਤ ਚੰਗਾ ਬਾਈ ਨਾ।
ਚੋਣ ਨੰਬਰ ਇੱਕ ਨੰਬਰ ਆ ਬਾਈ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਬਾਈ ਇਹਨੂੰ ਅੱਜ ਹੋ ਗਏ ਮੰਨ ਲਓ ਹਫਤਾ ਹੋ ਗਿਆ।
ਹਫਤਾ ਸੂਈ ਨੂੰ, ਬੱਚਾ ਮਗਰ ਵੱਸੀ, ਵੱਸੀ ਬੜੀ ਚੰਗੀ ਦਿੱਤੀ ਆ।
ਹਾਂ, ਬੱਚਾ ਮਗਰ ਬੱਚੇ ਬੱਚੇ ਬਹੁਤ ਸੋਹਣੀ।
ਥਣ ਲੇਵੇ ਦੀ ਬਾਈ ਸਾਫ ਸੁਥਰੀ। ਮੁੱਲ ਇਹਦਾ ਲੈਣ ਦੇਣ ਬਾਈ?
ਮੰਨ ਲਓ ਇਹਦਾ ਬਾਈ ਸਤਵੰਜਾ ਹਜ਼ਾਰ ਰੁਪਏ।
ਸਤਵੰਜਾ ਹਜ਼ਾਰ ਰੁਪਿਆ। ਬਾਕੀ ਬਾਈ ਕਹਿੰਦਾ ਥੋੜਾ ਘਣਾ ਮਾਨ ਤਾਨ ਜ਼ਰੂਰ ਹੋ ਜੂ। ਕਿੰਨਾ ਕੁ ਦੁੱਧ ਪਾ ਦੂ ਬਾਈ?
ਬਾਈ ਇਹ ਮੰਨ ਕੇ ਚੱਲ ਬਈ ਸਤਾਰਾਂ ਅਠਾਰਾਂ ਕਿਲੋ ਪਾ ਦੂ, ਹੁਣ ਠੰਡ ਆ ਗਈ ਮੂਹਰੇ।
ਹੂੰ
ਹਾਂ, ਪਲੂਣ ਨੇ ਦਿੱਤਾ ਨੇ ਮੰਨ ਲਾ ਸੋਲਾਂ ਕਿਲੋ, ਇਹ ਕਿਤਾ ਵੱਧ ਹੀ ਦੇਊਗੀ।
ਠੀਕ ਹੈ ਵੀਰੇ। ਤੇ ਦੋ ਨੰਬਰ ਬਾਈ ਤੋਕੜ ਗੱਬਣ, ਕਿੰਨੇ ਟਾਈਮ ਦੀ ਚੈੱਕ ਪਾਸ?
ਹਾਂ, ਇਹ ਤੋਕੜ ਗੱਭਣਾ ਬਾਈ। ਇਹ ਬਾਈ ਤਿੰਨਾਂ ਮਹੀਨਿਆਂ ਦੀ ਆ।
ਤਿੰਨਾਂ ਮਹੀਨਿਆਂ ਦੀ।
ਹਾਂ ਬਾਈ।
ਤੇ ਦੁੱਧ ਕਿੰਨਾ?
ਇਹ ਥੱਲੇ ਬਾਈ ਦਸ ਕਿਲੋ ਦੁੱਧ ਤਿਆਰ ਆ ਹੁਣ।
ਠੀਕ ਹੈ ਬਾਈ। ਬਾਈ ਕਹਿੰਦਾ ਭਾਵੇਂ ਬਾਈ ਦੋ ਟਾਈਮ ਭਾਵੇਂ ਚਾਰ ਟਾਈਮ ਆਪਦੀ ਚਵਾਈ ਕਰ ਸਕਦੇ ਹੋ। ਗੱਬਣਾ ਦੀ ਤਸੱਲੀ ਬਾਈ ਦੀ ਕਰਾਈ ਵੀ ਆ, ਤੁਸੀਂ ਆਪਦਾ ਡਾਕਟਰ ਨਾਲ ਲਿਓ, ਭਾਵੇਂ ਇੱਥੋਂ ਡਾਕਟਰ ਸੱਦ ਲਿਓ ਤੇ ਆਪਦੀ ਤਸੱਲੀ ਕਰਾ ਕੇ ਬਾਈ ਨਾਲ ਜਾ ਸਕਦੇ ਹੋ। ਤੇ ਧਾਰਾਂ ਮਾਰੋਗੇ ਬਾਈ ਇਹਦੀਆਂ?
ਹਾਂ ਹਾਂ ਬਾਈ, ਇਹਦੇ ਮਾਰ।
ਮਾਰ ਦਿਓ ਬਾਈ। ਲੈ ਬਾਈ ਦੋ ਨੰਬਰ ਦਾ ਵੀ ਤੁਹਾਨੂੰ ਆਪਾਂ ਚੋਣ ਚਵਾ ਚੈੱਕ ਕਰਵਾ ਦਿੰਦੇ ਹਾਂ। ਚੋਣ ਚਵਾ ਇੱਕ ਨੰਬਰ।
ਇੱਕ ਨੰਬਰ ਆ ਬਾਈ, ਭੂਰ ਸਾਰ ਲਈ ਤੱਕ
ਹੂੰ ਤਿੰਨ ਮਹੀਨਿਆਂ ਦੀ ਚੈੱਕ ਪਾਸ ਆ ਬਾਈ। ਤੇ ਬਾਕੀ ਠੰਡੀ ਸੀਲ ਫੁੱਲ ਆ, ਦੇਖ ਸਕਦੇ ਹੋ। ਨਿਆਣਾ ਲਾ ਕੇ ਮੌਜ ਨਾਲ ਬਹਿ ਗਿਆ ਬਾਈ, ਕੋਈ ਦਿੱਕਤ ਹੀ ਨਹੀਂ ਕਿ ਨਹੀਂ ਬਾਈ?
ਜਮਾਂ ਹੀ ਨਹੀਂ ਬਾਈ, ਜਿਵੇਂ ਮਰਜੀ ਕੋਈ ਬੰਦਾ ਕੋਈ ਬੁੜੀ ਕੋਈ ਚੋਈ ਜਾਵੇ, ਕੋਈ ਉਹ ਨਹੀਂ।
ਹੂੰ ਸਹੀ ਗੱਲ ਆ ਬਾਈ, ਕੋਈ ਦਿੱਕਤ ਹੀ ਨਹੀਂ ਹਨਾ। ਤੇ ਮੁੱਲ ਬਾਈ ਇਹਦਾ?
ਹਾਂ, ਸੀਲ ਠੰਡੀ। ਮੁੱਲ ਇਹਦਾ ਬਾਈ ਪੰਤਾਲੀ ਹਜ਼ਾਰ ਰੁਪਏ।
ਠੀਕ ਹੈ ਬਾਈ। ਤੇ ਅੱਗੇ ਬਾਈ ਇਧਰੋਂ ਤਿੰਨ ਨੰਬਰ ਤੇ ਇਹ ਕਿਹੜਾ ਸੂਆ ਆ ਗਈ?
ਇਹ ਬਾਈ ਦੂਜਾ ਸੂਆ ਹੁਣ।
ਦੂਜਾ ਸੂਆ, ਤੀਜੇ ਤੀਜੇ ਵਾਸਤੇ ਗੱਭਣ ਚੱਕ ਪਾਸ ਨੇ ਹਨਾ।
ਕੀ ਹਾਲ ਆ ਬਾਈ? ਤੀਜੇ ਵਾਸਤੇ ਗੱਭਣ। ਹਾਂ ਬਾਈ।
ਇਹ ਕਿੰਨਾ ਟਾਈਮ ਦੀ ਬਾਈ?
ਇਹ ਬਾਈ ਪੰਜਾਂ ਮਹੀਨਿਆਂ ਦੀ ਆ।
ਪੰਜਾਂ ਮਹੀਨਿਆਂ ਦੀ।
ਹਾਂ, ਇਹਦੇ ਥੱਲੇ ਬਾਈ ਹੁਣ ਹੈਗਾ ਨੌ ਕਿਲੋ।
ਕਿੰਨਾ ਦੁੱਧ ਆ ਬਾਈ ਇਹਦੇ ਥੱਲੇ? ਠੀਕ ਆ। ਧਾਰਾਂ ਮਾਰੋਗੇ ਇਹਦੀਆਂ ਬਾਈ?
ਹਾਂ, ਇਹਦੇ ਹੀ ਮਾਰ ਦੇਣੇ।
ਧਾਰਾਂ ਬਾਈ ਕਹਿੰਦਾ ਆਪਾਂ ਇਹਦੀਆਂ ਵੀ ਮਾਰ ਦਾਂਗੇ।
ਹਟ
ਮੁੱਲ ਇਹਦਾ ਵੀ ਬਾਈ ਨੇ ਪੰਤਾਲੀ ਹਜ਼ਾਰ ਰੁਪਏ ਰੱਖਿਆ।
ਹਟ।
ਬਾਈ ਤਿੰਨ ਨੰਬਰ ਦਾ ਵੀ ਆਪਾਂ ਤੁਹਾਨੂੰ ਚੋਣ ਚਵਾ ਚੈੱਕ ਕਰਵਾ ਦਿੰਦੇ ਹਾਂ। ਠੰਡੀ ਸੀਲ ਬਹੁਤ ਆ ਬਾਈ ਹਨਾ।
ਠੰਡੀ ਸੀਲ ਬਹੁਤ ਆ ਬਾਈ, ਥਣ ਥੁਣ ਕਿਆ ਬਾਤ ਆ, ਚੋਣ ਚਾਣ ਦਾ ਬੜਾ ਚੰਗਾ ਲੱਗਿਆ।
ਹੂੰ ਚੋਣ ਚਵਾ ਵੀ ਬਾਈ ਇੱਕ ਨੰਬਰ ਆ ਗਿਆ। ਤੇ ਮੁੱਲ ਇਹਦਾ ਵੀ ਬਾਈ ਨੇ ਬਾਈ ਪੰਤਾਲੀ ਹਜ਼ਾਰ ਰੁਪਏ ਰੱਖਿਆ। ਜੇ ਕਿਸੇ ਵੀ ਵੀਰ ਨੂੰ ਨਾ ਤਿੰਨਾਂ ਚੋਂ ਕੋਈ ਵੀ ਨਗ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ। ਪਿੰਡ ਸੈਦੋ ਬਾਈ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਓਕੇ ਆ ਵੀਰੇ।
ਠੀਕ ਹੈ।